ਜੀਵੇ ਜੀਵੇ ਨੇੜੇ ਨੇੜੇ ਸਿਆਲੀ ਆਈ ਜਾਂਦਾ ਏ ਐਨਾ ਪੂਰਾ ਧਿਆਨ ਦੇ ਨਾਲ ਸੁਣਿਓ ਆਪਣੇ ਖਿਆਲ ਆਪਣੀ ਸੁਰਤ ਆਨੰਦਪੁਰ ਸਾਹਿਬ ਲੈ ਕੇ ਚੱਲੋ ਉਹ ਸਾਰਾ ਦ੍ਰਿਸ਼ ਤੁਹਾਡੇ ਨੇ ਸਾਹਮਣੇ ਆਵੇ ਫਿਰ ਠੰਡ ਵਿੱਚ ਨਾ ਠੰਡ ਲੱਗਦੀ ਏ ਫਿਰ ਸੀਸ ਦੇ ਬਮਾਂ ਦੀ ਆਰਾ ਚੱਲਦਾ ਹੋਵੇ ਉਹਦਾ ਵੀ ਦੁੱਖ ਨਹੀਂ ਲੱਗਦਾ ਪਿਆਰ ਵਾਲਿਆਂ ਦੀਆਂ ਉਹਨਾਂ ਦੀਆਂ ਤਾਂ ਕਥੀ ਨੇ ਨਿਆਰੀਆਂ ਹਾਂਜੀ ਜੀਵੇ ਜੀਵੇ ਨੇੜੇ ਨੇੜੇ ਸਿਆਲ ਆਈ ਜਾਂਦਾ ਕਲਗੀਆਂ ਵੜੇ ਦਾ ਖਿਆਲ ਆਈ ਜਾਂਦਾ ਕੀ ਖਿਆਲ ਆਉਂਦਾ ਸਾਡਾ ਸਾਨੂੰ ਸੰਸਾਰ ਦਾ ਖਿਆਲ ਸਾਨੂੰ ਵਿਸ਼ੇ ਵਕਾਰਾਂ ਦਾ ਆਪਣੇ ਬੱਚਿਆਂ ਦਾ ਰਿਸ਼ਤੇ ਨਾਤੇਆਂ ਦਾ ਕਿਹਦੇ-ਕਿਹਦੇ ਖਿਆਲ ਆਉਂਦੇ ਨੇ ਸਾਨੂੰ ਭਾਗਾਂ ਵਾਲੀ ਰੂਹ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਿਆਲ ਆਉਂਦੇ ਹਾਂਜੀ ਛੱਡਣਾ ਸਿਆਣਾ ਵਿੱਚ ਆਨੰਦ ਪੁਰਸ਼ ਚੱਲਣਾ ਮਸੂਮਾ ਦਾ ਸਰਸਾ ਦੇ ਕੈਰ ਨੂੰ ਛੱਡਣਾ ਸਿਆਣਾ ਵਿੱਚ ਆਨੰਦ ਪੁਰਸ਼ੈਰ ਨੂੰ ਚੱਲਣਾ ਵਸੂਮਾ ਸਾਰੀ ਸੱਦ ਕੈਰ ਨੂੰ ਅੱਖੀਆਂ ਦੇ ਸਾਹਮਣੇ ਪੁੱਛਣ ਆਈ ਜਾਂਦਾ ਹੈ ਅੱਖੀਆਂ ਦੇ ਸਾਹਮਣੇ ਪੁੱਛਣ ਆਇਆ ਖਿਆਲ ਆਈ ਜਾਂਦਾ ਕੰਡੇ ਕੰਡੇ ਤੁਰੇ ਜਾਣਾ ਛੋਟੇ ਛੋਟੇ ਲਾਲਾ ਦਾ ਦੇਵੇ ਨਾ ਦੇ ਤੁਰੇ ਜਣਾ ਛੋਟੇ ਛੋਟੇ ਲਾਲਾ ਦਾ ਦੇਵੇ ਨਾ ਜਵਾਬ ਦਦੀ ਲਾਲਾ ਦੇ ਸਵਾਲਾਂ ਦਾ ਤੁਰ ਤੁਰ ਹੋਇਆ ਜਿਹੜਾ ਤੁਰ ਆਈ ਜਾਂਦਾ ਤੁਰ ਤੁਰ ਹੋਇਆ ਜਿਹੜਾ ਬੇਹਾਲ ਆਈ ਜਾਂਦਾ ਏ ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ ਜਿਵੇਂ ਕਲ ਗੀਆਂ ਵੜੇ ਦ ਖਿਆਲ ਆਈ ਜਾਂਦਾ ਗੜੀ ਚ ਮਕਾਰ ਚ ਅਨੋਖੀ ਖੇਡ ਖੇਡਣਾ ਜੰਗ ਦੇ ਮੈਦਾਨ ਵਿੱਚ ਪੁੱਤਰਾ ਨੂੰ ਮੇਜ ਕੜੀ ਚਮਕਾਰ ਵਿੱਚ ਅਨੋਖੀ ਖੇਡ ਖੇਡਣਾ ਜੰਗ ਦੇ ਮੈਦਾਨ ਵਿੱਚ ਪੁੱਤਰਾ ਨੂੰ ਭੇਜਣਾ ਮੁਰਿਦਾਂ ਨੇ ਸੁਣਾਇਆ ਜੇ ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਏ ਜਿਵੇਂ ਜਿਵੇਂ ਨੇੜੇ ਨੇੜੇ ਸਿਆਲ ਆਈ ਜਾਂਦਾ ਏ ਕਲਗੀਆਂ ਵਾਲੇ ਦਾ ਖਿਆਲ ਆ ਬੇਨਤੀ ਕਰਾਂ ਮੈਂ ਸਾ ਗੁਰੂ ਨਾ ਖੁਲਾਇਓ ਜੀ ਬੱਚਿਆਂ ਨੂੰ ਲਾਲਾ ਦੀਆਂ ਕਹਾਣੀਆਂ ਸੁਣਾਏ बचियूं लहण सुनायो जी ज़िंदी लाल गुलाल आई जें ज़ीच लाल ਗੁਲਾਲ ਆਈ ਜਾਂਦਾ ਏ ਕਲਗੀਆਂ ਵੜੇ ਦਾ ਖਿਆਲ ਆਈ ਜਾਂਦਾ ਏ ਜਿਵੇਂ ਜਿਵੇਂ ਨੇੜੇ ਨੇੜੇ ਸਿਆਣ ਆਈ ਜਾਂਦਾ ਏ ਕਲਗੀਆਂ ਵੜੇ ਦਾ ਖਿਆਲ ਆਈ ਜਾਂਦਾ ਏ ਕਲਗੀਆਂ ਵਾਲੇ ਦਾ ਖਿਆਲ ਆਈ ਜਾਂਦਾ ਪਿਆਰ ਵਾਲੇ ਮੁਹੱਬਤ ਵਾਲੇ ਗੁਰੂ ਨੂੰ ਯਾਦ ਕਰਦੇ ਜਿਹੜੇ ਗੁਰੂ ਦੇ ਦਰਸ਼ਨਾ ਮੈਨਾਂ ਰਹੇ ਨਹੀਂ ਹੋਵਾਂ ਜਿਨ੍ਹਾਂ ਨੂੰ ਭੁੱਖ ਜਾਗ ਪਈ ਜਿਨ੍ਹਾਂ ਤੱਕ ਸਭਨੂੰ ਭੁੱਖ ਨਹੀਂ ਮਾ ਜਾਗਦੀ ਉਹਨਾਂ ਤੱਕ ਅਸੀਂ ਇਸ ਥਾਲ ਚੋਂ ਲੈ ਨਹੀਂ ਸਕਦੇ ਕੁਝ